ਤਾਂ ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਦੇ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕੀਤਾ ਹੈ। ਤਾਂ ਦੱਸ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਮਾਨ ਨੇ ਲੋਕਾਂ ਦੇ ਉਤਸ਼ਾਹੀ ਸਮਰਥਨ ਦੇ ਲਈ ਧੰਨਵਾਦ ਪ੍ਰਗਟਾਇਆ ਤੇ ਸ਼ਹਿਰ ਨੂੰ ਵਿਸ਼ਵ ਪੱਧਰੀ ਬਣਾਉਣ ਦਾ ਵਾਅਦਾ ਕੀਤਾ ਹੈ। ਤਾਂ ਦੱਸ ਦਈਏ ਕਿ ਮਾਨ ਨੇ ਅੰਮ੍ਰਿਤਸਰ ਦੀ ਵਿਲੱਖਣ ਇਤਿਹਾਸ ਅਤੇ ਸੱਭਿਆਚਾਰਕ ਮਹੱਤਤਾ ਨੂੰ ਉਜਾਗਰ ਕਰਦਿਆਂ ਇਸ ਨੂੰ ਸ਼ਹੀਦਾਂ ਦੀ ਧਰਤੀ ਕਿਹਾ ਹੈ। ਉੱਥੇ ਉਹਨਾਂ ਕਿਹਾ ਕਿ ਹਰਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ ਅਤੇ ਵਾਹਗਾ ਬਾਰਡਰ ਵਰਗੇ ਇਤਿਹਾਸ ਸਥਾਨਾਂ ਨੂੰ ਦੇਖਣ ਦੇ ਲਈ ਦੇਸ਼ ਵਿਦੇਸ਼ ਤੋਂ ਹਰ ਸਾਲ ਲੱਖਾਂ ਲੋਕ ਆਉਂਦੇ ਨੇ। ਅੰਮ੍ਰਿਤਸਰ ਦੇ ਬੁਨਿਆਦੀ ਢਾਂਚੇ, ਆਰਥਿਕਤਾ ਅਤੇ ਸੈਰ ਸਪਾਟੇ ਦੀ ਸੰਭਾਵਨਾ ਨੂੰ ਵਧਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਵਿਜ਼ਨ ਦੀ ਰੂਪਰੇਖਾ ਵੀ ਉਲੀਕੀ ਹੈ।
ਗੁਰੂ ਕੀ ਪਵਿੱਤਰ ਨਗਰੀ, ਪਵਿੱਤਰ ਧਰਤੀ, ਸ਼ਹੀਦਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਇਸ ਬਾਜ਼ਾਰ ਦੇ ਵਿੱਚ ਅੱਜ ਆਉਣ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਹੈ ਕਿ ਤੁਸੀਂ ਆਪਣੇ ਆਪਣੇ ਘਰਾਂ ਚੋਂ, ਦੁਕਾਨਾਂ ਚੋਂ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ ਔਰ ਇਸ ਮਾਨ ਸਨਮਾਨ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਵਾਈਸ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸਾਡੇ ਖੇਤੀ ਮੰਤਰੀ ਖੁੱਡੀਆਂ ਸਾਹਿਬ, ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਸਾਡੇ ਲਾਲਜੀਤ ਭੁੱਲਰ ਜੀ, ਡਾਕਟਰ ਅਜੇ ਜੀ, ਸਾਡੇ ਜਿੰਨੇ ਵੀ ਐਮਐਲਏ ਤੁਸੀਂ ਇੱਥੋਂ ਚੁਣ ਕੇ ਭੇਜੇ ਸਾਰੇ ਨਾਲ ਹੀ ਹੈ, ਔਰ ਜਿੰਨੇ ਵੀ ਐਮਸੀ ਦੇ ਕੈਂਡੀਡੇਟ ਖੜੇ ਨੇ ਅਲੱਗ-ਅਲੱਗ ਵਾਰਡਾਂ ਤੋਂ, ਉਹ ਵੀ ਨਾਲ ਹੀ ਹੈ। ਸੋ ਸਾਰੇ ਇਕੱਲੇ ਇਕੱਲੇ ਵਾਰਡ ਤਾਂ ਨਹੀਂ ਜਾਇਆ ਜਾਣਾ, ਪਰ ਮੈਂ ਤੁਹਾਨੂੰ ਇੰਨਾ ਕੁ ਇੱਕ ਸੁਨੇਹਾ ਦੇ ਦੇਣਾ ਕਿ ਜਿੱਥੇ ਝਾੜੂ ਦਾ ਬਟਨ ਮਸ਼ੀਨ 'ਚ ਹੋਵੇ, ਉਹ ਝਾੜੂ ਵਾਲਾ ਬਟਨ ਦੱਬ ਦਿਓ, ਸਮਝ ਲਓ ਆਪਣੇ ਜਵਾਕਾਂ ਦੀ ਕਿਸਮਤ ਵਾਲਾ ਬਟਨ ਦੱਬ ਲਿਆ। ਕਿਉਂਕਿ ਅੰਮ੍ਰਿਤਸਰ ਸਾਹਿਬ ਇੱਕ ਇਤਿਹਾਸਕ ਸ਼ਹਿਰ ਹੈ, ਲੱਖਾਂ ਲੋਕ ਹਰ ਰੋਜ਼ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਆ, ਦੁਰਗਿਆਣਾ ਮੰਦਿਰ ਦੇਖਣ ਆਉਂਦੇ ਆ, ਬਾਘਾ ਬਾਰਡਰ ਦੇਖਣ ਆਉਂਦੇ ਆ, ਜਲਿਆਂਵਾਲਾ ਬਾਗ ਦੇਖਣ ਆਉਂਦੇ ਆ। ਸੋ ਇਹਨੂੰ ਖੂਬਸੂਰਤ ਬਣਾਉਣਾ, ਇੱਕ ਨਮੂਨੇ ਦਾ ਸ਼ਹਿਰ, ਦੁਨੀਆ ਦਾ ਨਮੂਨੇ ਦਾ ਸ਼ਹਿਰ ਬਣਾਉਣਾ ਸੁਪਨਾ ਹੈ। ਬੜੀ ਜਲਦੀ ਇਲੈਕਟ੍ਰੋਨਿਕ ਬੱਸਾਂ ਔਰ ਨਾਲ ਨਾਲ ਜਿਹੜਾ ਪੁਰਾਣਾ ਬਾਜ਼ਾਰ ਹੈ, ਤੰਗ ਹੋ ਗਈਆਂ ਗਲੀਆਂ ਜਾਂ ਜਿਹੜੀਆਂ ਤਾਰਾਂ ਕਰਕੇ ਖੂਬਸੂਰਤੀ ਜਿਹੜੀ ਮਾਰੀ ਜਾਂਦੀ ਹੈ, ਉਹ ਠੀਕ ਕਰਨੀ ਹੈ। ਸੀਵਰੇਜ ਦਾ ਪਾਣੀ ਤੇ ਉਹ ਜਿਹੜਾ ਜਾਂਦਾ ਹੈ ਬਾਗੇ ਬਾਰਡਰ ਦੇ ਸੜਕ ਦੇ ਨਾਲ ਨਾਲ ਜਿਹੜਾ ਨਾਲਾ ਜਾਂਦਾ ਹੈ ਗੰਦਾ, ਉਹਨੂੰ ਵੀ ਸਾਫ਼ ਕਰਨਾ ਹੈ। ਔਰ ਸਾਰੇ ਪ੍ਰੋਜੈਕਟ ਬਣੇ ਪਏ ਨੇ, ਔਰ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਬਣਾਉਣਾ ਕਿ ਇੱਥੇ 1 ਲੱਖ ਬੰਦਾ ਹਰ ਰੋਜ਼ ਆਉਂਦਾ ਹੈ, ਇੱਥੇ ਆ ਕੇ ਉਹ ਘੱਟੋ ਘੱਟ 2-4 ਦਿਨ ਇੱਥੇ ਰਹਿ ਕੇ ਜਾਵੇ ਤਾਂ ਕਿ ਸ਼ਹਿਰ ਦੀ ਜਿਹੜੀ ਇਕਨੋਮੀ ਹੈ ਉਹ ਬੂਸਟ ਹੋ ਜਾਊਗੀ। ਬਹੁਤ ਸਾਰਾ ਲੋਕ ਇੱਥੋਂ ਖਰੀਦਦਾਰੀਆਂ ਕਰਨਗੇ, ਰਹਿਣਗੇ, ਉਹਦੇ ਨਾਲ ਸਾਰਾ ਇਕਨੋਮੀ ਬੂਸਟ ਹੋ ਜਾਂਦੀ ਹੈ। ਸੋ ਅੱਜ ਮੈਂ ਸ਼ੁਰੂਆਤ ਜਿਹੜੀ ਕੰਪੇਨ ਦੀ ਉਹ ਇਸ ਪਵਿੱਤਰ ਧਰਤੀ ਤੋਂ ਕਰ ਰਿਹਾ, ਆਸ਼ੀਰਵਾਦ ਲੈ ਕੇ। ਤੇ ਤੁਸੀਂ ਸ਼ਹਿਰ ਦੇ ਵਿੱਚ ਆਪਣੇ, ਕਿਉਂਕਿ ਜਿਹੜੀ ਐਮਸੀ ਦੀ ਇਲੈਕਸ਼ਨ ਹੈ ਉਹ ਲੋਕਾਂ ਦੀ ਇਲੈਕਸ਼ਨ ਹੁੰਦੀ ਹੈ, ਕਿਉਂਕਿ ਤੁਸੀਂ ਉਸ ਬੰਦੇ ਨੂੰ ਜਾਣਦੇ ਹੁੰਦੇ ਹੋ ਜਿਹੜਾ ਐਮਸੀ ਖੜਾ ਹੁੰਦਾ ਹੈ, ਔਰ ਉਹ ਬੰਦਾ ਵੀ ਤੁਹਾਨੂੰ ਸਾਰਿਆਂ ਨੂੰ ਜਾਣਦਾ ਹੁੰਦਾ ਹੈ। ਹਰ ਰੋਜ਼ ਮੱਥੇ ਲੱਗਦੇ ਹੋ ਇੱਕ ਦੂਜੇ ਦੇ ਦੁਕਾਨਾਂ ਤੇ, ਮਕਾਨਾਂ 'ਚ ਜਾਂ ਫੰਕਸ਼ਨਾਂ 'ਚ, ਤਿਉਹਾਰਾਂ 'ਚ। ਸੋ ਤੁਸੀਂ ਇਹ ਨਹੀਂ ਕਹਿ ਸਕਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿਹੋ ਜਿਹਾ। ਤੁਸੀਂ ਜਾਣਦੇ ਹੋ ਸਰ, ਚੰਗੇ ਬੰਦਿਆਂ ਨੂੰ ਜਿਤਾਓ। ਔਰ ਜੇ ਸ਼ਹਿਰ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਹੋਊਗੀ, ਤੁਹਾਡਾ ਆਪਣਾ ਮੇਅਰ ਹੋਊਗਾ, ਕਾਉਂਸਲਰ ਹੋਣਗੇ, ਤਾਂ ਸ਼ਹਿਰ ਦੇ ਕੰਮ ਜਿਹੜੇ ਨੇ ਲੋਕਲ ਗਵਰਨਮੈਂਟ ਜਿਹੜੀ ਕਹਿੰਦੇ ਆਪਾਂ, ਉਹ ਇਸੇ ਕਰਕੇ ਕਹਿੰਦੇ ਆ ਕਿ ਇੱਥੋਂ ਦੀ ਗਵਰਨਮੈਂਟ, ਲੋਕਲ ਅੰਮ੍ਰਿਤਸਰ ਦੀ ਆਪਣੀ ਗਵਰਨਮੈਂਟ, ਸੋ ਆਪਦੀ ਗਵਰਨਮੈਂਟ ਬਣਾਓ ਤਾਂ ਕਿ ਸਾਡੇ ਕੋਲੇ ਜਦੋਂ ਤੁਹਾਡੇ ਇਸ ਫਤਵੇ ਦਾ ਜਿਹੜਾ ਸਾਡੇ ਕੋਲੇ ਪਹੁੰਚੂਗਾ ਕਿ ਕੋਈ ਮੰਗ ਸ਼ਹਿਰ ਵਾਸਤੇ ਕੋਈ ਪੈਸੇ ਚਾਹੀਦੇ ਹੈ, ਕੋਈ ਪ੍ਰੋਜੈਕਟ ਚਾਹੀਦਾ, ਉਹ ਸਾਡੀ ਗਰੰਟੀ ਹੈ ਕਿ ਲਿਖ ਕੇ ਦੇਣਾ ਤੁਹਾਡੇ ਨੁਮਾਇੰਦਿਆਂ ਨੇ, ਸਾਈਨ ਅਸੀਂ ਕਰਨੇ ਹੈ। ਔਰ ਖਾਸ ਤੌਰ ਤੇ ਅੰਮ੍ਰਿਤਸਰ ਸ਼ਹਿਰ ਵਾਸਤੇ ਕਿਹੜਾ ਕੋਈ ਹੋਊਗਾ ਜਿਹੜਾ ਜਵਾਬ ਦੇ ਦੂਗਾ ਇੱਥੇ ਵਾਸਤੇ, ਤੇ ਇੱਥੇ ਤਾਂ ਪੁੰਨ ਹੀ ਲੱਗਦਾ, ਇੱਥੇ ਤਾਂ ਕਈ ਗੁਣਾ ਹੋ ਕੇ ਹੀ ਨਿਕਲਦਾ ਹੈ। ਸੋ ਇਸ ਕਰਕੇ ਤੁਹਾਡੇ ਕੋਲੇ ਆਏ ਆ। ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪੂਰੀ ਦੁਨੀਆ ਦੇ ਵਿੱਚ ਇਸ ਰੋਡ ਸ਼ੋਅ ਨੂੰ ਕਵਰ ਕਰ ਰਹੇ ਨੇ, ਔਰ ਜਿੰਨੇ ਵੀ ਮਾਵਾਂ, ਭੈਣਾਂ, ਛੋਟੇ ਬੱਚੇ, ਬਜ਼ੁਰਗ ਔਰ ਪਾਰਟੀ ਦੇ ਵਰਕਰ, ਪਾਰਟੀ ਦੇ ਅਣਥੱਕ ਸਾਡੇ ਭਮੱਕੜ ਚੇਅਰਮੈਨ ਸਾਹਿਬਾਨ ਨਾਲ ਜਿਹੜੇ ਅੰਮ੍ਰਿਤਸਰ ਦੇ, ਅਜਨਾਲੇ ਦੇ, ਤਰਨਤਾਰਨ ਦੇ, ਪੱਟੀ ਦੇ, ਆਲੇ ਦੁਆਲੇ ਦੇ ਇਲਾਕਿਆਂ ਦੇ ਵੀ ਜਿੰਨੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਏ ਆ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੇ ਮੈਂ ਇਹੀ ਕਹੂੰਗਾ ਕਿ हुकूमत वो करते हैं जिनका दिलों पर राज होता है। ਕੇਜਰੀਵਾਲ ਇਸੇ ਕਰਕੇ ਦਿੱਲੀ 'ਚ ਰਾਜ ਕਰਦਾ ਕਿਉਂਕਿ ਉਹਦਾ ਦਿਲਾਂ ਤੇ ਰਾਜ ਹੈ, ਲੋਕਾਂ ਦੇ ਦਿਲਾਂ ਤੇ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਸੋ ਅਸੀਂ ਅਸੀਂ ਕਿਸੇ ਮਾਫੀਏ 'ਚ ਹਿੱਸਾ ਨਹੀਂ ਪਾਇਆ, ਨਾ ਪਾਉਣਾ। ਅਸੀਂ ਰੇਤੇ ਦੀਆਂ ਖੱਡਾਂ ਜਾਂ ਬੱਸਾਂ ਜਾਂ ਢਾਬਿਆਂ 'ਚ ਹਿੱਸਾ ਨਹੀਂ ਪਾਇਆ, ਨਾ ਪਾਉਣਾ। ਹਿੱਸਾ ਪਾਇਆ ਤੇ ਪਾਉਣਾ ਤਾਂ ਪੰਜਾਬ ਦੇ 3.25 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਸੋ ਇਸ ਕਰਕੇ 3 ਸਾਲ, 2.75 ਸਾਲ ਹੋ ਗਏ, 50,000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਖੜਾ, 50,000 ਸਰਕਾਰੀ ਨੌਕਰੀਆਂ ਦੇ ਕੇ ਪਹਿਲੇ 3 ਸਾਲਾਂ 'ਚ, ਔਰ ਕੋਈ ਪੈਸਾ ਨਹੀਂ ਲੱਗਿਆ ਕਿਸੇ ਦਾ, ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ। ਪੇਪਰ ਦਿੱਤਾ, ਨੰਬਰ ਆ ਗਏ ਮੈਰਿਟ 'ਚ, ਨੌਕਰੀ ਮਿਲ ਗਈ। ਇੱਕ ਘਰ 'ਚ ਦੋ ਦੋ ਨੂੰ ਵੀ ਮਿਲ ਗਈ, ਭੈਣ ਭਾਈ ਨੂੰ ਮਿਲ ਗਈ ਜਾਂ ਦੋ ਭੈਣਾਂ ਨੂੰ ਮਿਲ ਗਈ, ਦੋ ਭਾਈਆਂ ਨੂੰ ਮਿਲ ਗਈ। ਪੜ੍ਹੋ, ਪੜ੍ਹ ਕੇ ਕੰਪੀਟੀਸ਼ਨ ਵਾਲਾ ਪੇਪਰ ਦਿਓ ਤੇ ਸਰਕਾਰ ਤੋਂ ਨੌਕਰੀ ਲਓ। ਪੰਜਾਬ ਨੂੰ ਰੰਗਲਾ ਤਾਈਓ ਬਣਾਵਾਂਗੇ। ਹੁਣ ਬਾਹਰਲੇ ਮੁਲਕਾਂ ਵਾਲਾ ਪਾਸਾ ਛੱਡ ਦਈਏ, ਕਿਉਂਕਿ ਉਹਨਾਂ ਦਾ ਵੀ ਬੁਰਾ ਹਾਲ ਹੋ ਗਿਆ। ਹੁਣ ਉਹ ਉੱਥੋਂ ਆਪ ਕਹਿਣ ਲੱਗੇ।